ਬਹੁਤ ਹੀ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਇਸ ਤੋਂ ਪਹਿਲਾਂ ਆਪਾਂ ਜਿਹੜੇ ਤੁਹਾਡੇ ਲਈ ਵੀਡੀਓਜ਼ ਬਣਾਈਆਂ ਸੀ, ਉਹਨਾਂ ਵਿੱਚ ਆਪਾਂ NTSE ਦੇ ਜਿਹੜੇ ਪ੍ਰੀਵੀਅਸ ਈਅਰ ਦੇ ਪੇਪਰ ਸੀ, ਉਹਨਾਂ ਨੂੰ ਸੋਲਵ ਕੀਤਾ ਸੀ। ਇਸ ਤੋਂ ਬਿਨਾਂ NTSE ਦਾ ਜੋ ਸਿਲੇਬਸ ਸੀ, ਉਹਨਾਂ ਨੂੰ ਵੀ ਆਪਾਂ ਸੋਲਵ ਕੀਤਾ ਸੀ। ਅਤੇ ਉਮੀਦ ਹੈ ਤੁਸੀਂ ਜਿਹੜੀਆਂ ਪਿਛਲੀਆਂ ਵੀਡੀਓਜ਼ ਨੇ NTSE related, ਉਹ ਵੇਖੀਆਂ ਨੇ, ਕਿਉਂਕਿ ਜੋ NTSE ਦਾ ਸਿਲੇਬਸ ਹੈ, ਆਲਮੋਸਟ ਸੇਮ ਸਿਲੇਬਸ ਉਹ PSTSE ਦਾ ਵੀ ਹੈਗੀ। ਅਤੇ ਉਮੀਦ ਹੈ ਮੈਨੂੰ ਜਿਹੜੀ ਤੁਹਾਡੀ PSTSE ਦੀ ਤਿਆਰੀ ਹੈਗੀ, ਉਹ ਵੀ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੋਵੇਗੀ। ਆਪਾਂ ਅੱਜ ਤੁਹਾਡੇ ਲਈ ਜਿਹੜਾ 2018 ਦਾ PSTSE exam ਹੋਇਆ ਸੀ, ਉਸ ਦੇ ਵਿੱਚੋਂ ਸਮਾਜਿਕ ਸਿੱਖਿਆ ਦੇ ਜੋ 30 ਪ੍ਰਸ਼ਨ ਸੀ ਸੋਸ਼ਲ ਸਟੱਡੀ ਦੇ, ਉਸ ਨੂੰ ਆਪਾਂ ਅੱਜ ਤੁਹਾਡੇ ਲਈ ਹੱਲ ਕਰਾਂਗੇ। ਆਓ ਫਿਰ ਆਪਾਂ ਸ਼ੁਰੂ ਕਰੀਏ। ਹਾਂਜੀ ਬੇਟਾ, ਅੱਜ ਦਾ ਆਪਣਾ ਜੋ ਪਹਿਲਾ ਪ੍ਰਸ਼ਨ ਹੈ, ਉਹ ਹੈ, ਧੁਬਰੀ ਦੇ ਸਥਾਨ ਉੱਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਸ ਨਾਲ ਹੋਈ? ਹਾਂਜੀ ਬੇਟਾ, ਜਦੋਂ ਗੁਰੂ ਨਾਨਕ ਦੇਵ ਜੀ ਨੇ ਯਾਤਰਾਵਾਂ ਕੀਤੀਆਂ ਸੀ, ਉਦਾਸੀਆਂ ਕੀਤੀਆਂ ਸੀ, ਤਾਂ ਉਸ ਸਮੇਂ ਦੇ ਦੌਰਾਨ ਇੱਕ ਧੁਬਰੀ ਦਾ ਸਥਾਨ ਸੀ, ਉੱਥੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਸ ਨਾਲ ਹੋਈ ਸੀ? ਸੰਤ ਸ਼ੰਕਰ ਦੇਵ ਨਾਲ। ਤਾਂ ਇਹਦੇ ਲਈ ਸਾਡੀ ਦੂਜੀ ਆਪਸ਼ਨ ਸਹੀ ਹੈ। ਕਿਹਦੇ ਨਾਲ ਹੋਈ ਸੀ ਬੇਟਾ? ਸੰਤ ਸ਼ੰਕਰ ਦੇਵ। ਹਾਂਜੀ, ਅਗਲਾ ਪ੍ਰਸ਼ਨ, ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਦੀ ਨੀਂਹ ਕਦੋਂ ਰੱਖੀ? ਹਾਂਜੀ, ਜਿਹੜਾ ਗੋਇੰਦਵਾਲ ਸਾਹਿਬ ਸੀ, ਉਹਦੀ ਨੀਂਹ ਕਦੋਂ ਰੱਖੀ ਬਈ? 1546 ਦੇ ਵਿੱਚ। ਠੀਕ ਹੈ, ਇਹ ਧਿਆਨ ਨਾਲ ਤੁਸੀਂ ਯਾਦ ਰੱਖਣਾਗਾ। ਗੋਇੰਦਵਾਲ ਸਾਹਿਬ ਦੀ ਨੀਂਹ ਗੁਰੂ ਅੰਗਦ ਦੇਵ ਜੀ ਨੇ ਰੱਖੀ ਸੀ 1546 ਦੇ ਵਿੱਚ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਹੇਠ ਲਿਖਿਆਂ ਵਿੱਚੋਂ ਕਿਸ ਦੀ ਮੌਤ ਪਿੱਛੋਂ ਸਿਕੰਦਰ ਲੋਧੀ ਦਿੱਲੀ ਦਾ ਬਾਦਸ਼ਾਹ ਬਣਿਆ? ਠੀਕ ਹੈ, ਤਾਂ ਲੋਧੀ ਵੰਸ਼ ਦਾ ਸੀ ਵੀ ਸਿਕੰਦਰ ਲੋਧੀ। ਤਾਂ ਦੇਖੋ, ਤਿੰਨ ਲੋਧੀ ਵੰਸ਼ ਦੇ ਮਹੱਤਵਪੂਰਨ ਸ਼ਾਸਕ ਸੀ, ਜਿਨ੍ਹਾਂ ਦੇ ਵਿੱਚੋਂ ਬਹਿਲੋਲ ਖਾਂ ਲੋਧੀ, ਸਿਕੰਦਰ ਲੋਧੀ ਅਤੇ ਇਬਰਾਹਿਮ ਲੋਧੀ। ਠੀਕ ਹੈ, ਬਟ ਜਿਹੜਾ ਮੋਢੀ ਸੀ ਵੀ ਉਹ ਸੀ ਬਹਿਲੋਲ ਖਾਂ ਲੋਧੀ। ਠੀਕ ਹੈ, ਬਹਿਲੋਲ ਖਾਂ ਲੋਧੀ ਦਾ ਪੁੱਤਰ ਸੀ ਸਿਕੰਦਰ ਲੋਧੀ। ਤਾਂ ਕਿਸ ਦੀ ਮੌਤ ਤੋਂ ਬਾਅਦ ਸਿਕੰਦਰ ਲੋਧੀ ਦਿੱਲੀ ਦਾ ਬਾਦਸ਼ਾਹ ਬਣਿਆ ਬੇਟਾ? ਬਹਿਲੋਲ ਖਾਂ ਲੋਧੀ ਦੀ ਮੌਤ ਤੋਂ ਬਾਅਦ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਗੁਰੂ ਗੋਬਿੰਦ ਸਿੰਘ ਜੀ ਨੇ ਫਾਰਸੀ ਦੀ ਪੜ੍ਹਾਈ ਕਿਸ ਤੋਂ ਕੀਤੀ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੱਖ-ਵੱਖ ਭਾਸ਼ਾਵਾਂ ਦਾ ਉਹਨਾਂ ਨੂੰ ਗਿਆਨ ਸੀ, ਤੇ ਜਿਹੜੀ ਫਾਰਸੀ ਦੀ ਭਾਸ਼ਾ ਸੀ ਬੇਟਾ, ਉਹ ਉਹਨਾਂ ਨੇ ਕਿਹਨਾਂ ਤੋਂ ਸਿੱਖੀ? ਕਾਜੀ ਪੀਰ ਮੁਹੰਮਦ ਤੋਂ। ਠੀਕ ਹੈ ਜੀ। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਸ਼ੁਕਰਚੱਕੀਆ ਮਿਸਲ ਦਾ ਮੋਢੀ ਕੌਣ ਸੀ? ਹਾਂਜੀ ਬੇਟਾ, ਦੇਖੋ, ਇਹਨਾਂ ਦੇ ਵਿੱਚ ਸ਼ੁਕਰਚੱਕੀਆ ਮਿਸਲ ਦਾ ਮੋਢੀ ਕੌਣ ਸੀ ਵੀ? ਚੜ੍ਹਤ ਸਿੰਘ। ਚੜ੍ਹਤ ਸਿੰਘ ਤੋਂ ਬਾਅਦ ਮਹਾ ਸਿੰਘ ਤੇ ਮਹਾ ਸਿੰਘ ਤੋਂ ਬਾਅਦ ਰਣਜੀਤ ਸਿੰਘ। ਠੀਕ ਹੈ ਜੀ, ਸ਼ੁਕਰਚੱਕੀਆ ਮਿਸਲ ਦਾ ਮੋਢੀ ਕੌਣ ਸੀ ਬੇਟਾ? ਚੜ੍ਹਤ ਸਿੰਘ।
ਦੇਖੋ ਵੀ ਇੱਥੇ ਜੇਕਰ ਤੁਹਾਨੂੰ ਪ੍ਰਸ਼ਨ ਪੁੱਛਿਆ ਜਾਵੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਸੰਬੰਧ ਕਿਸ ਮਿਸਲ ਨਾਲ ਸੀ, ਤਾਂ ਵੀ ਅਸੀਂ ਸ਼ੁਕਰ ਚੱਕੀਆ ਮਿਸਲ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਅਗਲਾ ਪ੍ਰਸ਼ਨ ਆਪਣਾ, ਦਾਰਾ ਸ਼ਿਕੋਹ ਕੌਣ ਸੀ? ਹਾਂਜੀ, ਦਾਰਾ ਸ਼ਿਕੋਹ ਕੌਣ ਸੀ ਬੇਟਾ? ਹਾਂਜੀ, ਦੇਖੋ ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸੀ ਆ ਜਾਏਗੀ। ਪਹਿਲੀ ਆਪਸ਼ਨ ਸੀ ਆ ਜਾਏਗੀ ਬੇਟਾ, ਦਾਰਾ ਸ਼ਿਕੋਹ ਮੁਗਲ ਸਮਰਾਟ ਸ਼ਾਹਜਹਾਂ ਦਾ ਪੁੱਤਰ ਸੀ, ਠੀਕ ਹੈ। ਦੇਖੋ ਵੀ ਜਦੋਂ ਔਰੰਗਜ਼ੇਬ ਅਤੇ ਦਾਰਾ ਸ਼ਿਕੋਹ ਦੇ ਵਿਚਕਾਰ ਰਾਜਗੱਦੀ ਪ੍ਰਾਪਤ ਕਰਨ ਲਈ ਸੰਘਰਸ਼ ਚੱਲਦਾ ਗਾ, ਹੈ ਨਾ, ਤਾਂ ਉਸ ਦੇ ਵਿੱਚ ਔਰੰਗਜ਼ੇਬ ਜੇਤੂ ਰਹਿੰਦਾ ਗਾ। ਤਾਂ ਦਾਰਾ ਸ਼ਿਕੋਹ ਕੌਣ ਸੀ ਵੀ? ਮੁਗਲ ਸਮਰਾਟ ਸ਼ਾਹਜਹਾਂ ਦਾ ਪੁੱਤਰ। ਹਾਂਜੀ ਬੇਟਾ, ਨੈਕਸਟ ਕੁਐਸਚਨ ਹੈ ਸਾਡਾ, ਅਕਾਲੀ ਫੂਲਾ ਸਿੰਘ ਕਿਸ ਯੁੱਧ ਵਿੱਚ ਸ਼ਹੀਦ ਹੋਏ ਸਨ? ਹਾਂਜੀ, ਜਿਹੜੇ ਅਕਾਲੀ ਫੂਲਾ ਸਿੰਘ ਸੀ ਉਹ ਕਿਸ ਯੁੱਧ ਦੇ ਵਿੱਚ ਸ਼ਹੀਦ ਹੋਏ ਸੀ ਬੇਟਾ? ਨੌਸ਼ਹਿਰਾ ਦਾ ਯੁੱਧ ਸੀ ਜਾਂ ਨੌਸ਼ਹਿਰਾ ਦੀ ਲੜਾਈ ਸੀ। ਹਾਂਜੀ, ਅਗਲਾ ਪ੍ਰਸ਼ਨ, 31 ਦਸੰਬਰ 1929 ਈਸਵੀ ਨੂੰ ਲਾਹੌਰ ਵਿਖੇ ਬੁਲਾਏ ਗਏ ਕਾਂਗਰਸ ਦੇ ਇਜਲਾਸ ਦੀ ਪ੍ਰਧਾਨਗੀ ਕਿਸ ਨੇ ਕੀਤੀ? ਠੀਕ ਹੈ ਬੇਟਾ, ਜਿਵੇਂ ਕਾਂਗਰਸ ਦੇ ਹਰ ਸਾਲ ਸਾਲਾਨਾ ਸਮਾਗਮ ਹੁੰਦੇ ਸੀ, ਤਾਂ 31 ਦਸੰਬਰ 1929 ਨੂੰ ਲਾਹੌਰ ਦੇ ਵਿੱਚ ਹੋਇਆ ਸੀ, ਤਾਂ ਉਸ ਦੀ ਪ੍ਰਧਾਨਗੀ ਕਿਹਨੇ ਕੀਤੀ ਬੇਟਾ? ਜਵਾਹਰ ਲਾਲ ਨਹਿਰੂ ਨੇ। ਦੂਜੀ ਆਪਸ਼ਨ ਸਾਡੇ ਕੋਲ ਇਹਦੇ ਲਈ ਸਹੀ ਹੈ, ਜਵਾਹਰ ਲਾਲ ਨਹਿਰੂ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਜੈਟ ਧਾਰਾ ਤੋਂ ਕੀ ਭਾਵ ਹੈ? ਆਪਾਂ ਪੜ੍ਹਦੇ ਨਾ ਜੈਟ ਸਟਰੀਮ, ਠੀਕ ਹੈ, ਜੈਟ ਧਾਰਾ ਜਾਂ ਜੈਟ ਸਟਰੀਮ ਇੱਕੋ ਹੀ ਗੱਲ ਹੈ। ਤਾਂ ਇਸ ਤੋਂ ਕੀ ਭਾਵ ਹੈ ਬੇਟਾ? ਆਪਾਂ ਪੜ੍ਹਦੇ ਨਾ ਵੀ ਵਾਯੂਮੰਡਲ ਦੇ ਧਰਤੀ ਤੋਂ 3 ਕਿਲੋਮੀਟਰ ਉੱਪਰ ਜਿਹੜੀਆਂ ਤੇਜ਼ ਹਵਾਵਾਂ ਵਗਦੀਆਂ ਨੇ ਉਸ ਨੂੰ ਆਪਾਂ ਕੀ ਕਹਿੰਦੇ ਹੈਗੇ? Jet stream. ਤਾਂ ਇਹਦੇ ਲਈ ਸਾਡੇ ਕੋਲ ਪਹਿਲੀ ਆਪਸ਼ਨ ਸਹੀ ਆ ਜਾਏਗੀ, ਉੱਪਰਲੇ ਵਾਯੂਮੰਡਲ ਵਿੱਚ ਬਹੁਤ ਤੇਜ਼ ਗਤੀ ਨਾਲ ਚੱਲਣ ਵਾਲੀਆਂ ਹਵਾਵਾਂ ਜਾਂ ਧਰਤੀ ਤੋਂ 3 ਕਿਲੋਮੀਟਰ ਉਚਾਈ 'ਤੇ ਵਗਣ ਵਾਲੀਆਂ ਹਵਾਵਾਂ ਨੂੰ ਆਪਾਂ ਕੀ ਕਹਿੰਦੇ ਨੇ ਬੇਟਾ? ਜੈਟ ਸਟਰੀਮ ਜਾਂ ਜੈਟ ਧਾਰਾ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਕਾਲੀ ਮਿੱਟੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈਗਾ? ਤਾਂ ਜੋ ਕਾਲੀ ਮਿੱਟੀ ਹੈ ਬੇਟਾ ਉਸ ਨੂੰ ਆਪਾਂ ਰੇਗਰ ਮਿੱਟੀ ਵੀ ਬੋਲ ਦਿੰਦੇ ਹੈਗੇ। ਕਿਹੜੀ ਮਿੱਟੀ ਬੋਲ ਦਿੰਦੇ ਬੇਟਾ? ਰੇਗਰ ਮਿੱਟੀ, ਠੀਕ ਹੈ। ਇਸ ਨੂੰ ਕਪਾਹੀ ਮਿੱਟੀ ਵੀ ਕਹਿੰਦੇ ਨੇ ਵੀ ਕਾਲੀ ਮਿੱਟੀ ਨੂੰ ਕਪਾਹੀ ਮਿੱਟੀ ਵੀ ਕਹਿੰਦੇ ਹੈਗੇ। ਕਿਉਂ? ਕਿਉਂਕਿ ਕਪਾਹ ਦੀ ਫਸਲ ਦੇ ਲਈ ਬਹੁਤ ਲਾਭਕਾਰੀ ਹੁੰਦੀ ਹੈਗੀ। ਤਾਂ ਇਹਦੇ ਲਈ ਸਾਡੇ ਕੋਲ ਤੀਸਰੀ ਆਪਸ਼ਨ ਸਹੀ ਆ ਜਾਏਗੀ, ਰੇਗਰ ਮਿੱਟੀ। ਹਾਂਜੀ ਬੇਟਾ, ਅਗਲਾ ਆਪਣਾ ਕੁਐਸਚਨ, ਡਲ ਤੇ ਬੁੱਲਰ ਝੀਲਾਂ ਕਿਹੜੇ ਖੇਤਰ ਵਿੱਚ ਮਿਲਦੀਆਂ ਹਨ? ਡਲ ਅਤੇ ਬੁੱਲਰ ਝੀਲਾਂ ਕਿਹੜੇ ਖੇਤਰ ਵਿੱਚ ਪਾਈਆਂ ਜਾਂਦੀਆਂ ਨੇ ਬੇਟਾ? ਇਹ ਝੀਲਾਂ ਕਸ਼ਮੀਰੀ ਖੇਤਰ ਦੀਆਂ ਨੇ, ਠੀਕ ਹੈ, ਕਸ਼ਮੀਰ ਦੇ ਵਿੱਚ ਪਾਈਆਂ ਜਾਂਦੀਆਂ ਨੇ। ਹਾਂਜੀ, ਅਗਲਾ ਪ੍ਰਸ਼ਨ, ਭੂਮੱਧ ਰੇਖੀ ਖੇਤਰਾਂ ਵਿੱਚ ਆਮ ਤੌਰ 'ਤੇ ਕਿਸ ਕਿਸਮ ਦੀ ਵਰਖਾ ਹੁੰਦੀ ਹੈ? ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਬੇਟਾ। ਭੂਮੱਧ ਰੇਖਾ ਵਾਲੇ ਜਿਹੜੇ ਖੇਤਰ ਹੈਗੇ ਉੱਥੇ ਕਿਹੜੀ ਵਰਖਾ ਹੁੰਦੀ ਹੈ? ਸੰਵਹਿਣ। ਕਿਹੜੀ ਵਰਖਾ ਹੁੰਦੀ ਹੈ ਵੀ? ਸੰਵਹਿਣ, ਕਨਵੈਨਸ਼ਨਲ।
ਕਿਹੜੀ ਵਰਖਾ ਹੁੰਦੀ ਹੈ ਬੇਟਾ? ਕਨਵੈਨਸ਼ਨਲ ਜਾਂ ਸੰਵਹਨ ਵਰਖਾ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਦੇਸ਼ ਦੀ ਵਸੋਂ ਜ਼ਿਆਦਾ ਹੈ? ਦੇਖੋ, ਚਾਰ ਦੇਸ਼ ਦਿੱਤੇ ਹੈਗੇ, ਇਹ ਦੱਸਣਾ ਕਿ ਇਹਨਾਂ ਚਾਰਾਂ ਦੇ ਵਿੱਚੋਂ ਕਿਸ ਦੇਸ਼ ਦੀ ਵਸੋਂ ਜ਼ਿਆਦਾ ਹੈਗੀ। ਤਾਂ ਇਹਨਾਂ ਦੇ ਵਿੱਚੋਂ ਕਿਹੜੇ ਦੇਸ਼ ਦੀ ਵਸੋਂ ਜ਼ਿਆਦਾ ਹੈ ਬੇਟਾ? ਉਹਦਾ ਨਾਮ ਹੈਗਾ USA, United State America. ਹਾਂਜੀ, ਅਗਲਾ ਪ੍ਰਸ਼ਨ ਬਿਲਕੁਲ ਦੇਖੋ ਸੌਖਾ ਸੀ। ਵੀ ਆਕਾਰ ਦੀ ਘਾਟੀ ਦਾ ਨਿਰਮਾਣ ਕਿਸ ਕਾਰਕ ਦੁਆਰਾ ਹੁੰਦਾ ਹੈ? ਹਾਂਜੀ, ਜਿਹੜੀ ਵੀ ਆਕਾਰ ਦੀ ਘਾਟੀ ਹੈ, ਜਿਹਨੂੰ ਆਪਾਂ ਡੈਲਟਾ ਬੋਲਦੇ ਹਾਂ ਬੇਟਾ, ਡੈਲਟਾ ਦਾ ਨਿਰਮਾਣ ਕੌਣ ਕਰਦਾ ਹੈਗਾ? ਪਾਣੀ, ਹੈ ਨਾ? ਤਾਂ ਇਹਦੇ ਲਈ ਸਾਡੇ ਕੋਲ ਤੀਜੀ ਆਪਸ਼ਨ ਸਹੀ ਸੀ। ਬੀ ਆਕਾਰ ਦੀ ਘਾਟੀ ਦਾ ਨਿਰਮਾਣ ਕਿਸ ਕਾਰਕ ਦੁਆਰਾ ਹੁੰਦਾ ਹੈ? ਪਾਣੀ ਦੁਆਰਾ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਪੰਜਾਬ ਦੀ ਘਣਤਾ ਪ੍ਰਤੀ ਵਰਗ ਕਿਲੋਮੀਟਰ 2011 ਦੀ ਜਨਗਣਨਾ ਅਨੁਸਾਰ ਕਿੰਨੀ ਸੀ? ਹਾਂਜੀ, ਪੰਜਾਬ ਦੀ ਜਿਹੜੀ ਵਸੋਂ ਘਣਤਾ ਸੀ ਉਹ ਕਿੰਨੀ ਸੀ ਬੇਟਾ? 2011 ਦੀ ਜਨਗਣਨਾ ਅਨੁਸਾਰ 550 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਠੀਕ ਹੈ, ਕਿੰਨੀ? 550 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਜੇ ਸਾਨੂੰ ਇੱਥੇ ਭਾਰਤ ਦੀ ਪੁੱਛਿਆ ਜਾਂਦਾ ਬੇਟਾ, ਫਿਰ ਆਪਾਂ 382 ਲਿਖਦੇ। ਠੀਕ ਹੈ, ਭਾਰਤ ਦੀ ਵਸੋਂ ਘਣਤਾ ਕਿੰਨੀ ਸੀ 2011 ਦੀ ਜਨਗਣਨਾ ਅਕੋਰਡਿੰਗ? 382 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਤੇ ਪੰਜਾਬ ਦੀ ਕਿੰਨੀ ਹੈ ਬੇਟਾ? 550 ਵਿਅਕਤੀ ਪ੍ਰਤੀ ਵਰਗ ਕਿਲੋਮੀਟਰ। ਹਾਂਜੀ, ਅਗਲਾ ਪ੍ਰਸ਼ਨ, ਇਹਨਾਂ ਵਿੱਚੋਂ ਕਿਹੜਾ ਦਰਿਆ ਮੌਸਮੀ ਨਹੀਂ ਹੈ? ਦੇਖੋ ਵੀ ਧਿਆਨ ਨਾਲ ਦੇਖੋ ਕਿ ਤਿੰਨ ਦਰਿਆ ਨੇ ਇਹਨਾਂ ਵਿੱਚ ਜਿਹੜੇ ਮੌਸਮੀ ਨੇ ਤੇ ਇੱਕ ਦਰਿਆ ਜਿਹੜਾ ਮੌਸਮੀ ਨਹੀਂ ਹੈ, ਤੇ ਉਹ ਦਰਿਆ ਬੇਟਾ ਬਿਆਸ। ਠੀਕ ਹੈ, ਤਾਪਤੀ ਹੋ ਗਿਆ, ਨਰਮਦਾ ਹੋ ਗਿਆ, ਕਾਵੇਰੀ ਹੋ ਗਿਆ, ਇਹ ਤਿੰਨੇ ਕੀ ਨੇ ਬੇਟਾ? ਮੌਸਮੀ ਦਰਿਆ ਨੇ। ਸਿਰਫ ਬਿਆਸ ਹੈ ਜੋ ਮੌਸਮੀ ਦਰਿਆ ਨਹੀਂ ਹੈ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਸੰਵਿਧਾਨ ਸਭਾ ਰਾਹੀਂ ਕਦੋਂ ਅੰਤਿਮ ਰੂਪ ਵਿੱਚ ਪੇਸ਼ ਕੀਤਾ ਗਿਆ? ਹਾਂਜੀ ਬੇਟਾ, ਕਦੋਂ ਪੇਸ਼ ਕੀਤਾ ਗਿਆ? 26 ਨਵੰਬਰ 1949 ਨੂੰ, 26 ਨਵੰਬਰ 1949। ਹਾਂਜੀ ਬੇਟਾ, ਅਗਲਾ ਕੁਐਸਚਨ ਆਪਣਾ, ਭਾਰਤੀ ਰਾਸ਼ਟਰਪਤੀ ਹੇਠ ਲਿਖਿਆਂ ਵਿੱਚੋਂ ਕਿਸ ਹਾਲਤ ਤੇ ਪੂਰੇ ਦੇਸ਼ ਭਰ ਵਿੱਚ ਸੰਕਟ ਕਾਲ ਦੀ ਘੋਸ਼ਣਾ ਨਹੀਂ ਕਰ ਸਕਦਾ? ਦੇਖੋ ਵੀ ਬਾਹਰੀ ਹਮਲੇ ਜਾਂ ਖਤਰੇ ਸਮੇਂ ਪੂਰੇ ਦੇਸ਼ ਵਿੱਚ ਘੋਸ਼ਣਾ ਕਰ ਸਕਦਾ ਹੈਗਾ ਨਾ। ਰਾਜ ਦੇ ਗਵਰਨਰ ਦੀ ਰਿਪੋਰਟ ਤੇ ਰਾਜ ਦੀ ਸੰਵਿਧਾਨਕ ਮਸ਼ੀਨਰੀ ਫੇਲ ਹੋ ਜਾਣ ਕਾਰਨ। ਦੇਖੋ, ਇੱਕ ਵਾਰੀ ਇਹਨੂੰ ਆਪਾਂ ਛੱਡ ਲੈਂਦੇ, ਇਹ ਪੁਆਇੰਟ ਹੈ। ਥਰਡ ਦੇਖੋ, ਭਾਰਤ ਵਿੱਚ ਜਨਤਾ ਵੱਲੋਂ ਅੰਦਰੂਨੀ ਵਿਦਰੋਹ ਕਾਰਨ। ਹਾਂਜੀ, ਇਸ ਸਮੇਂ ਪੂਰੇ ਦੇਸ਼ 'ਚ ਸੰਕਟ ਕਾਲ ਘੋਸ਼ਿਤ ਹੋ ਸਕਦਾ ਹੈਗਾ। ਦੇਸ਼ ਵਿੱਚ ਆਰਥਿਕ ਸਥਿਰਤਾ ਤੇ ਆਰਥਿਕ ਸੰਕਟ ਕਾਰਨ ਇਹ ਵੀ। ਤਾਂ ਦੇਖੋ ਬੇਟਾ, ਦੂਸਰਾ ਜਿਹੜਾ ਪੁਆਇੰਟ ਹੈਗਾ, ਇਸ ਦੇ ਸਮੇਂ ਦੌਰਾਨ ਪੂਰੇ ਦੇਸ਼ ਵਿੱਚ ਸੰਕਟ ਕਾਲ ਲਾਗੂ ਨਹੀਂ ਹੁੰਦਾ, ਸਿਰਫ ਉਸ ਇੱਕ ਰਾਜ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਹੋ ਜਾਂਦਾ ਹੈਗਾ ਜਿੱਥੋਂ ਦੀ ਸੰਵਿਧਾਨਕ ਮਸ਼ੀਨਰੀ ਫੇਲ ਹੋਈ ਹੈਗੀ। ਤਾਂ ਇਹਦੇ ਲਈ ਸਾਡੇ ਕੋਲ ਦੂਜੀ ਆਪਸ਼ਨ ਸਹੀ ਆ ਜਾਏਗੀ।
ਹਾਂਜੀ, ਅਗਲਾ ਪ੍ਰਸ਼ਨ, ਭਾਰਤੀ ਨਾਗਰਿਕਾਂ ਦਾ ਕਿਹੜਾ ਮੌਲਿਕ ਅਧਿਕਾਰ ਅਧਿਕਾਰਾਂ ਦੀ ਉਲੰਘਣਾ ਹੋਣ ਤੇ ਅਦਾਲਤ ਵਿੱਚ ਚੁਣੌਤੀ ਦੇਣ ਤੇ ਸੁਰੱਖਿਆ ਦੇਣ ਦੀ ਵਿਵਸਥਾ ਕਰਦਾ ਹੈਗਾ? ਦੇਖੋ ਵੀ ਇਹਨਾਂ ਦੇ ਵਿੱਚੋਂ ਕਿਹੜਾ ਅਧਿਕਾਰ ਹੈ, ਜੇਕਰ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੋਵੇ ਤਾਂ ਅਸੀਂ ਉਹਨਾਂ ਦੀ ਪ੍ਰਾਪਤੀ ਦੇ ਲਈ ਅਦਾਲਤ ਦਾ ਦਰਵਾਜ਼ਾ ਖਟਖਟਾ ਸਕਦੇ ਹਾਂ, ਤਾਂ ਉਹ ਕਿਹੜਾ ਅਧਿਕਾਰ ਹੈ ਬੇਟਾ? ਉਹ ਅਧਿਕਾਰ ਹੈ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ। ਠੀਕ ਹੈ ਜੀ। ਅਗਲਾ ਪ੍ਰਸ਼ਨ ਆਪਣਾ, ਚੋਣ ਮੁਹਿੰਮ ਅਸਲੀ ਮਤਦਾਨ ਵਾਲੇ ਦਿਨ ਤੋਂ ਕਿੰਨੇ ਘੰਟੇ ਪਹਿਲਾਂ ਸਮਾਪਤ ਹੋ ਜਾਂਦੀ ਹੈ? ਤੇ ਕਿੰਨੇ ਘੰਟੇ ਪਹਿਲਾਂ ਸਮਾਪਤ ਹੋ ਜਾਂਦੀ ਹੈ ਬੇਟਾ? 48 ਘੰਟੇ ਪਹਿਲਾਂ। ਹਾਂਜੀ, ਅਗਲਾ ਪ੍ਰਸ਼ਨ, ਭਾਰਤ ਨੇ ਪਰਮਾਣੂ ਗੈਰ ਪ੍ਰਸਰਨ ਸੰਧੀ ਦੇ 'ਤੇ ਹਸਤਾਖਰ ਕਰਨ ਤੋਂ ਇਨਕਾਰ ਕੀਤਾ। ਇਸ ਸੰਬੰਧੀ ਹੇਠ ਲਿਖਿਆਂ ਵਿੱਚੋਂ ਭਾਰਤ ਦਾ ਕਿਹੜਾ ਪੱਖ ਠੀਕ ਨਹੀਂ ਸੀ? ਹਾਂਜੀ ਬੇਟਾ, ਤਾਂ ਇਹਦੇ ਵਿੱਚ ਜਿਹੜੀ ਸਾਡੀ ਫੋਰਥ ਆਪਸ਼ਨ ਹੈ ਵੀ ਉਹ ਸਹੀ ਆ ਜਾਏਗੀ। ਭਾਰਤ ਪਰਮਾਣੂ ਹਥਿਆਰ ਬਣਾਉਣ ਦੇ ਹੱਕ ਵਿੱਚ ਹੈ, ਭਾਰਤ ਨਿਸ਼ਸਤਰੀਕਰਨ ਦੇ ਵਿਰੁੱਧ ਸੀ। ਠੀਕ ਹੈ। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਵਿੱਚ ਅਸਥਾਈ ਮੈਂਬਰਾਂ ਦੇ ਦੇਸ਼ਾਂ ਦੀ ਗਿਣਤੀ ਕਿੰਨੀ ਹੈ? ਦੇਖੋ ਵੀ ਸੰਯੁਕਤ ਰਾਸ਼ਟਰ ਜਿਹੜੀ ਪਰਿਸ਼ਦ ਹੈ ਉਹਦੇ ਕਿੰਨੇ ਮੈਂਬਰ ਨੇ? ਕੁੱਲ 15, ਜਿਨ੍ਹਾਂ ਵਿੱਚੋਂ 5 ਸਥਾਈ ਨੇ ਤੇ 10 ਅਸਥਾਈ ਨੇ। ਤਾਂ ਸਾਡੇ ਕੋਲ ਅਸਥਾਈ ਮੈਂਬਰਾਂ ਦੀ ਗਿਣਤੀ ਕਿੰਨੀ ਹੈ ਬੇਟਾ? 10। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਭਾਰਤ ਵਿੱਚ ਸਾਲ 2019 ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਕਿੰਨਵੀਆਂ ਲੋਕ ਸਭਾ ਚੋਣਾਂ ਹਨ? ਦੇਖੋ ਬੇਟਾ, ਇਹ ਪੇਪਰ 2018 ਦਾ ਗਾ ਨਾ, ਇਸ ਲਈ ਕਿ ਇਹਨਾਂ ਨੇ ਲਿਖਿਆ ਵੀ 2019 ਦੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ। ਠੀਕ ਹੈ, ਹੁਣ ਤਾਂ ਲੰਘ ਚੁੱਕੀਆਂ ਨਾ, ਤਾਂ ਕਿੰਨਵੀਆਂ ਚੋਣਾਂ ਸੀ ਬੇਟਾ? ਉਹ 17ਵੀਆਂ ਚੋਣਾਂ ਸੀ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਸ਼ਟਰੀ ਰਾਜਨੀਤਿਕ ਦਲ ਨਹੀਂ ਹੈ? ਦੇਖੋ ਵੀ ਇਹਨਾਂ ਦੇ ਵਿੱਚੋਂ ਇੰਡੀਅਨ ਨੈਸ਼ਨਲ ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਇਹ ਵੀ ਹੈ, ਭਾਰਤੀ ਕਮਿਊਨਿਸਟ ਪਾਰਟੀ ਇਹ ਵੀ ਹੈ। ਜੋ ਸ਼੍ਰੋਮਣੀ ਅਕਾਲੀ ਦਲ ਹੈ ਵੀ ਇਹ ਇੱਕ ਖੇਤਰੀ ਦਲ ਹੈ, ਨਾ ਕਿ ਰਾਸ਼ਟਰੀ ਦਲ। ਤਾਂ ਸਾਡੇ ਕੋਲ ਪਹਿਲੀ ਆਪਸ਼ਨ ਇਹਦੇ ਲਈ ਸਹੀ ਹੋ ਜਾਏਗੀ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਮੁਦਰਾ ਸਫੀਤੀ ਤੋਂ ਕੀ ਭਾਵ ਹੈ? ਦੇਖੋ ਵੀ ਮੁਦਰਾ ਸਫੀਤੀ ਕੀ ਹੁੰਦੀ ਹੈਗੀ? ਕੀਮਤਾਂ ਵਿੱਚ ਲਗਾਤਾਰ ਹੋਣ ਵਾਲਾ ਵਾਧਾ। ਤਾਂ ਦੂਜੀ ਆਪਸ਼ਨ ਸਾਡੇ ਕੋਲ ਇਹਦੇ ਲਈ ਸਹੀ ਆ ਜਾਏਗੀ। ਮੁਦਰਾ ਸਫੀਤੀ ਕੀ ਹੁੰਦੀ ਹੈ ਬੇਟਾ? ਕੀਮਤਾਂ ਵਿੱਚ ਲਗਾਤਾਰ ਹੋਣ ਵਾਲਾ ਵਾਧਾ। ਹਾਂਜੀ, ਅਗਲਾ ਪ੍ਰਸ਼ਨ, ਭਾਰਤੀ ਰਾਸ਼ਟਰੀ ਆਮਦਨ ਵਿੱਚ ਪ੍ਰਾਥਮਿਕ ਖੇਤਰ ਦੀਆਂ ਕਿਰਿਆਵਾਂ ਦਾ ਕਿੰਨੇ ਪ੍ਰਤੀਸ਼ਤ ਯੋਗਦਾਨ ਹੈ? ਜੋ ਮੁੱਢਲੇ ਖੇਤਰ ਹੈ ਬੇਟਾ, ਉਹ ਕਿੰਨੇ ਪਰਸੈਂਟ ਰਾਸ਼ਟਰੀ ਆਮਦਨ ਦੇ ਵਿੱਚ ਹਿੱਸਾ ਪਾਉਂਦੇ ਬੇਟਾ? ਕਿੰਨੇ ਪਾਉਂਦੇ ਵੀ? 40%। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਪੂੰਜੀ ਨਿਰਮਾਣ ਤੋਂ ਕੀ ਭਾਵ ਹੈ ਵੀ? ਪੂੰਜੀ ਵਿੱਚ ਹੋਣ ਵਾਲੇ ਵਾਧੇ ਨੂੰ ਜਾਂ ਪੂੰਜੀ ਨਿਰਮਾਣ ਨੂੰ ਕੀ ਕਹਿੰਦੇ ਆ ਬੇਟਾ ਆਪਾਂ? ਨਿਵੇਸ਼ ਕਹਿ ਦਿੰਦੇ ਹੈਗੇ। ਕੀ ਕਹਿ ਦਿੰਦੇ ਵੀ ਆਪਾਂ ਇਸ ਨੂੰ? ਨਿਵੇਸ਼। ਹਾਂਜੀ, ਅਗਲਾ ਪ੍ਰਸ਼ਨ, ਸਰਕਾਰੀ ਬਜਟ ਘਾਟਾ ਕਿਸ ਨੂੰ ਕਹਿੰਦੇ ਹੈਗੇ? ਠੀਕ ਹੈ, ਸਰਕਾਰੀ ਬਜਟ ਘਾਟਾ। ਦੇਖੋ ਵੀ ਤਿੰਨ ਟਰਮਾਂ ਨੇ, ਬਿਲਕੁਲ ਸਿੰਪਲ ਜਿਹੇ ਨੇ। ਬਜਟ ਘਾਟਾ ਕਦੋਂ ਹੁੰਦਾ ਗਾ? ਜਦੋਂ ਸਰਕਾਰ ਦੀ ਆਮਦਨ ਘੱਟ ਰਹੇ ਜੇ, ਖਰਚ ਜ਼ਿਆਦਾ ਹੋ ਜੇ। ਠੀਕ ਹੈ, ਘੱਟ ਆਮਦਨ ਖਰਚ ਵੱਧ ਹੋਵੇ, ਤਾਂ ਇਹਦੇ ਲਈ ਤਾਂ ਪਹਿਲੀ ਆਪਸ਼ਨ ਆ ਜਾਏਗੀ। ਇੱਕ ਹੁੰਦਾ ਹੈਗਾ ਵੀ ਸੰਤੁਲਿਤ ਬਜਟ, ਜਦੋਂ ਸਰਕਾਰ ਦੀ ਆਮਦਨ ਤੇ ਖਰਚ ਬਰਾਬਰ ਹੋਵੇ। ਠੀਕ ਹੈ, ਇੱਕ ਹੁੰਦਾ ਹੈਗਾ ਵਾਧੇ ਦਾ ਬਜਟ। ਠੀਕ ਹੈ, ਉਹਦੇ ਵਿੱਚ ਕੀ ਹੁੰਦਾ? ਸਰਕਾਰ ਦੀ ਆਮਦਨ ਵੱਧ ਹੁੰਦੀ ਹੈ, ਖਰਚ ਘੱਟ ਹੁੰਦੀ ਹੈਗੀ। ਦੇਖੋ ਇੱਥੇ ਇਹਨਾਂ ਨੇ ਕੀ ਸੀ, ਸਰਕਾਰੀ ਬਜਟ ਘਾਟਾ, ਮਤਲਬ ਸਰਕਾਰ ਨੂੰ ਲੋਸ ਹੋ ਗਿਆ, ਹੈ ਨਾ, ਜਦੋਂ ਸਰਕਾਰ ਦੀ ਆਮਦਨ ਘੱਟ ਹੋ ਜੇ ਤੇ ਖਰਚ ਉਸ ਦਾ ਵੱਧ ਹੋ ਜੇ। ਹਾਂਜੀ ਬੇਟਾ, ਕੁਐਸਚਨ ਨੰਬਰ 179, ਜੇਕਰ ਆਮਦਨ 100 ਕਰੋੜ ਰੁਪਏ ਤੋਂ ਵੱਧ ਕੇ 200 ਕਰੋੜ ਰੁਪਏ ਤੱਕ ਹੋ ਜਾਂਦੀ ਹੈ ਅਤੇ ਬਚਤ 20 ਕਰੋੜ ਰੁਪਏ ਤੋਂ ਵੱਧ ਕੇ 70 ਕਰੋੜ ਰੁਪਏ ਹੋ ਜਾਵੇ ਤਾਂ ਸੀਮਾਂਤ ਬਚਤ ਪ੍ਰਵਿਰਤੀ ਕੀ ਹੋਵੇਗੀ? ਦੇਖੋ ਵੀ ਆਮਦਨ ਵੱਧ ਕੇ ਕਿੰਨੀ ਹੋ ਗਈ? 100 ਕਰੋੜ ਤੋਂ ਵੱਧ ਕੇ 200 ਕਰੋੜ ਹੋ ਗਈ, ਹੈ ਨਾ, ਤੇ ਬਚਤ ਕਿੰਨੀ ਹੋ ਗਈ? 70 ਹੋ ਗਈ ਵੱਧ ਕੇ, ਹੈ ਨਾ। ਤਾਂ ਆਪਾਂ ਇਹਦਾ ਫਾਰਮੂਲਾ ਕੀ ਲਿਖਿਆ ਕਰਦੇ ਹਾਂਗੇ? ਬਚਤ ਵਿੱਚ ਪਰਿਵਰਤਨ ਬਟੇ ਆਮਦਨ ਦੇ ਵਿੱਚ ਪਰਿਵਰਤਨ। ਠੀਕ ਹੈ, ਤਾਂ ਕਿੰਨਾ ਆ ਜਾਏਗਾ ਸਾਡੇ ਕੋਲ ਇਹਦੇ ਲਈ? 0.5%। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਗੈਰ ਬੈਂਕਿੰਗ ਵਿੱਤੀ ਸੰਸਥਾ ਕਿਹੜੀ ਹੈ? ਦੇਖੋ ਵੀ ਕਿਹੜੀ ਹੈ ਵੀ? ਹਾਂਜੀ, ਦੂਸਰੀ ਆਪਸ਼ਨ ਸੀ ਆ ਜਾਏਗੀ LIC, ਜੀਵਨ ਬੀਮਾ ਨਿਗਮ। ਠੀਕ ਹੈ ਬੇਟਾ, ਇਸ ਤਰੀਕੇ ਨਾਲ ਆਪਾਂ ਤੁਹਾਡੇ 30 ਪ੍ਰਸ਼ਨ ਜਿਹੜੇ ਹੱਲ ਕੀਤੇ ਹੈਗੇ। ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹਨਾ ਗਾ ਅਤੇ ਜਿਹੜਾ ਤੁਹਾਡਾ ਸਿਲੇਬਸ ਹੈਗਾ 10ਵੀਂ ਵਾਲਾ ਅਤੇ 9ਵੀਂ ਦੇ ਕੁਝ ਪਾਠ ਹੈਗੇ, ਉਹਨਾਂ ਨੂੰ ਬੇਟਾ ਧਿਆਨ ਨਾਲ ਪੜ੍ਹਨਾ ਗਾ, ਤਾਂ ਜੋ ਜਿਹੜੀ ਤੁਹਾਡੀ ਤਿਆਰੀ ਹੈਗੀ ਉਹ ਬਹੁਤ ਵਧੀਆ ਹੋ ਸਕੇ ਅਤੇ ਅਸੀਂ PSTSE ਦੇ ਵਿੱਚੋਂ ਜਿਹੜੇ ਚੰਗੇ ਅੰਕ ਹੈਗੇ ਉਹ ਪ੍ਰਾਪਤ ਕਰ ਸਕੀਏ। ਠੀਕ ਹੈ ਬੇਟਾ, ਓਕੇ ਜੀ, thank you.